ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਰਿੰਪੀ,
ਹਾਂਜੀ,
ਤੇ ਪਿੰਡ
ਪਿੰਡ ਮੁਸ਼ਕਾਬਾਦ।
ਤੁਹਾਡੀ ਕੁੜੀ ਦਾ ਕੀ ਨਾਮ ਸੀ?
ਮੇਰੀ ਕੁੜੀ ਦਾ ਗੁਰਪ੍ਰੀਤ, ਉਮਰ 13 ਸਾਲ ਦੀ।
ਉਮਰ ਕਿੰਨੀ ਹੈ ਉਹਦੀ? ਕੀ ਹੋਇਆ?
ਕੀ ਹੋਇਆ?
ਧੱਕਾ ਹੋਇਆ ਮੇਰੇ ਨਾਲ ਕੁੜੀ ਨਾਲ, ਬਹੁਤ ਧੱਕਾ ਨਜਾਇਜ਼ ਕਰਿਆ ਨੇ ਮੇਰੀ ਕੁੜੀ ਨਾਲ।
ਕਿਸ ਤਰ੍ਹਾਂ ਧੱਕਾ ਹੋਇਆ?
ਮੈਂ ਗਈ ਹੋਈ ਤੀ ਆਪਣੇ ਕੰਮ ਕਰਨ,
ਤੇ ਬਲਵੀਰ ਸਿੰਘ।
ਹੂੰ
ਬਲਵੀਰ ਸਿੰਘ ਮੁਸ਼ਕਾਬਾਦ ਤੋਂ।
ਹੂੰ ਕੀ
ਹਾਂਜੀ, ਬਹੁਤ ਧੱਕਾ ਕਰਦਾ ਤੀ ਮੇਰੀ ਕੁੜੀ ਨੂੰ ਨਜਾਇਜ਼।
ਕਿਸ ਤਰ੍ਹਾਂ ਨਜਾਇਜ਼ ਧੱਕਾ ਕੀਤਾ ਉਹਨੇ?
ਇਹ
ਇਹ ਕੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਵਗੈਰਾ?
ਮੈਂ ਕੰਮ ਕਰਦੀ ਤੀ, ਮੈਂ ਹਟ ਗਈ, ਮੈਨੂੰ ਬੰਦਾ ਸਹੀ ਨਹੀਂ ਲੱਗਿਆ ਤੀ ਇਹ।
ਕੁੜੀ ਨੂੰ
ਉਹਨਾਂ ਦੇ ਘਰੇ
ਉਹਨਾਂ ਦੇ ਘਰੇ ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਗਲਤ ਲੱਗਣ ਲੱਗ ਗਿਆ ਤੀ, ਫਿਰ ਮੈਂ ਹਟ ਗਈ।
ਮੇਰੀ ਕੁੜੀ ਦੇ ਘਰ ਪੱਟ ਤੇ ਨਿਸ਼ਾਨ ਤੀ ਜੰਨੂ ਆਉਣਾ।
ਫਿਰ ਮੈਂ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਪਾਏ ਹੋਏ ਤੀ, ਖਰਾ ਇਹਨੇ ਮਾਰ ਕੇ ਤੰਗੀ ਹੋਵੇ ਮੇਰੀ ਕੁੜੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਦਾ?
ਹਾਂਜੀ,
ਤੁਹਾਨੂੰ ਕਦੋਂ ਪਤਾ ਲੱਗਿਆ ਇਹ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀਗਾ?
ਮੈਨੂੰ ਫੋਨ ਤੇ ਹੀ ਮੈਨੂੰ ਹੋਇਆ ਵਾ ਸਾਰਾ ਕੁਛ। ਮੈਂ
ਤੇ ਕੁੜੀ ਨੇ ਜੋ ਸੁਸਾਈਡ ਕੀਤਾ ਉਹ ਕਦੋਂ ਕੀਤਾ?
ਤੁਹਾਨੂੰ ਕਦੇ ਕੁਝ ਦੱਸਿਆ ਕੁੜੀ ਨੇ ਵੀ?
ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦੀ ਦੱਸੀ ਹੈਗੀ।
ਕੁੜੀ ਨੇ ਆਤਮ ਹੱਤਿਆ ਕਿੱਥੇ ਕੀਤੀ ਹੈ ਜੀ?
ਹਾਂਜੀ,
ਕਿੱਥੇ ਕੀਤੀ ਆਤਮ ਹੱਤਿਆ ਉਹਨੇ?
ਘਰੇ ਕਿਤੇ ਆ, ਘਰੇ ਕੋਈ ਨਹੀਂ ਸੀ ਹੈਗਾ, ਸਾਰੇ ਨਰੇਗਾ 'ਚ ਗਏ ਹੋਏ ਸੀ।
ਘਰੇ ਘਰੇ ਆ, ਮੈਂ ਘਰੇ ਕੋਈ ਨਹੀਂ ਸੀ ਹੈਗਾ ਮੇਰੇ ਘਰੇ। ਮੈਂ ਇਹ ਨਾ ਮੇਰੇ ਸੱਸ ਹੋਣੀ ਨਰੇਗਾ ਜਾਂਦੇ ਨੇ ਕੋਈ ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਵੀ ਉਹਨੇ ਕੁੜੀ ਨੇ ਗਲ ਫਾਹਾ ਲੈ ਲਿਆ?
ਕੁੜੀ ਨੇ ਗਲ ਫਰਾ ਤੰਗੀ ਪਈ ਤੀ, ਗੁਆਂਢੀਆਂ ਨੇ ਆ ਕੇ ਦੇਖੀ ਆ। ਮੇਰਾ ਬੱਚਾ ਛੋਟਾ ਜਿਹਾ, ਉਹਨੇ ਦਵਾਈ ਪਾਈ ਆ ਕੇ।
ਠੀਕ।
ਜਦ ਸੰਸਕਾਰ ਕੀਤਾ, ਪੁਲਿਸ ਨੂੰ ਕਿਉਂ ਦੱਸਿਆ?
ਹਾਂਜੀ, ਉਹਨੂੰ ਉਹ ਬਲਵੀਰ ਕਹਿਣ ਲੱਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ, ਇਹਦਾ ਛੇਤੀ ਛੇਤੀ
ਜਦ ਤੁਸੀਂ ਕੌਣ ਕਹਿਣ ਲੱਗ ਗਿਆ?
ਕੌਣ ਕਹਿਣ ਲੱਗ ਗਿਆ?
ਸੰਸਕਾਰ ਕਰੋ ਦੋ। ਬਲਵੀਰ ਸਿੰਘ
ਬਲਵੀਰ।
ਕੀ ਕਹਿੰਦਾ ਸੀਗਾ ਤੁਹਾਨੂੰ?
ਕਹਿੰਦੇ ਵੀ ਇਹਦਾ ਸੰਸਕਾਰ ਕਰੋ।
ਛੇਤੀ ਸੰਸਕਾਰ ਕਰੋ, ਨਹੀਂ ਤਾਂ
ਹਾਂਜੀ
ਸੰਸਕਾਰ ਕਰੋ।
ਮਿੱਟੀ ਰੁਲ।
ਕੋਈ ਪੈਸਿਆਂ ਦਾ ਲੈਣ ਦੇਣ ਵੀ ਹੋਇਆ ਤੁਹਾਡੇ ਨਾਲ? ਕੋਈ
ਹਾਂਜੀ,
ਨਹੀਂ ਨਹੀਂ, ਸਾਡੇ
ਪੈਸਿਆਂ ਦਾ ਲੈਣ
ਪੈਸੇ ਦਾ ਕੋਈ ਨਹੀਂ ਹੋਇਆ।
ਨਾਲ ਕੋਈ ਨਹੀਂ ਹੈਗਾ।
ਲਾਲਚ ਵੀ ਦਿੱਤਾ ਪੈਸੇ ਦਾ ਕੋਈ?
ਨਹੀਂ ਨਹੀਂ, ਲਾਲਚ ਕੋਈ ਨਹੀਂ।
ਲਾਲਚ ਉਹਨੇ ਦਿੱਤਾ ਜ਼ਰੂਰ ਤੀ।
ਉਹਨਾਂ ਦੇ?
ਮੈਂ ਮਨਜੀਤ ਕੌਰ ਹਾਂ ਜੀ ਤੇ ਉਹਦੀ ਉਮਰ 13 ਸਾਲ ਸੀਗੀ, ਗੁਰਪ੍ਰੀਤ ਉਹਦਾ ਨਾਮ ਸੀਗਾ ਜੀ।
ਹਾਂਜੀ, ਕੀ ਘਟਨਾ ਹੋਈ ਸੀ ਜੀ ਉਹ?
ਇਹ ਜੀ ਮਾਮਾ ਧੀਆਂ ਨਾ ਬਾਪ ਹੈ ਨਹੀਂ ਸੀਗਾ, ਇਹ ਦੋਨੋਂ ਉਹਨਾਂ ਦੇ ਘਰੇ ਪਹਿਲਾਂ ਕੰਮ ਕਰਦੀਆਂ ਸੀਗੀਆਂ। ਜਿਹੜੇ ਕੰਮ ਕਰਦੀਆਂ ਸੀ ਉਹ ਕੁੜੀ ਨੂੰ ਗਲਤ ਪਤਾ ਨਹੀਂ ਕਹਿੰਦਾ ਜੀ, ਇਹਦੀ ਮਾਂ ਨੂੰ ਕੁਛ ਲੱਗਿਆ ਵੀ ਗਲਤ ਬੰਦਾ ਹੈ ਜੀ। ਫਿਰ ਇਹ ਉਹਨਾਂ ਦੇ ਘਰੋਂ ਕੰਮ ਕਰਨ ਤੋਂ ਹਟ ਗਈ ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ, ਗਲਤ ਉਹਨੇ ਸੈਕਸ ਵਗੈਰਾ ਕੀਤਾ, ਫਿਰ ਉਹਦੇ ਵੀਡੀਓ ਬਣਾ ਲਈਆਂ ਵਿਚਾਰੇ ਦੀਆਂ। ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੇ ਵੀਡੀਓ ਮੈਂ ਡਾਊਨਲੋਡ ਕਰ ਦੂੰਗਾ ਇੱਦਾਂ ਜੀ। ਫਿਰ ਉਹ ਕੁੜੀ ਨੇ ਡਰਦੀ ਮਾਰੀ ਨੇ ਸੁਸਾਈਡ ਕਰ ਲਿਆ ਜੀ। ਪਤਾ ਨਹੀਂ ਉਹਨੇ ਆਪ ਆ ਕੇ ਉਹਨੂੰ ਫਾਹਾ ਦਿੱਤਾ ਹੈ, ਪਤਾ ਨਹੀਂ ਉਹਨੇ ਸੁਸਾਈਡ ਕੀਤਾ ਜੀ।
ਤੁਹਾਡੇ ਨਾਲ ਕਦੇ ਕੋਈ ਗੱਲ ਹੋਈ ਹੈ ਉਹਨਾਂ ਦੀ?
ਨਹੀਂ ਜੀ, ਗੱਲ ਨਹੀਂ ਕਰਦੇ ਜੀ। ਕੰਮ ਤੇ ਜਾਂਦੀਆਂ ਸੀਗੀਆਂ ਵਿਚਾਰੀਆਂ, ਫਿਰ ਕੰਮ ਤੋਂ ਘਰੇ ਆ ਕੇ ਉਹਨਾਂ ਘਰ ਰਹਿੰਦੀਆਂ ਸੀ ਉਹ।
ਕਿੰਨੇ ਟਾਈਮ ਤੋਂ ਕੁੜੀ ਕੰਮ ਕਰਦੀ ਸੀ ਉਹਨਾਂ ਦੇ ਘਰੇ?
ਇਹਨਾਂ ਦੇ ਘਰੇ ਤਾਂ ਇਹਨਾਂ ਦੀ ਮੰਮਾ ਨੂੰ ਪਤਾ ਜੀ, ਇਹਨਾਂ ਨੂੰ
ਜੇ ਗੱਲ ਕਰੀਏ, ਜਦੋਂ ਕੁੜੀ ਮਰੀ ਵੀ ਮਿਲੀ ਹੋਈ ਆ, ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਕੀਤੀ?
ਹਾਂਜੀ। ਇਹਨੂੰ ਡਰਾਤਾ ਜੀ, ਉਹ ਵਿੱਚ ਖੁਦ ਆ ਗਿਆ ਨਾ, ਜਦੋਂ ਕੁੜੀ ਉਤਾਰ ਰਹੇ ਸੀਗੇ ਉਹਨੂੰ ਲਟਕੀ ਹੋਈ ਨੂੰ, ਉਹ ਖੁਦ ਆ ਕੇ ਕਹਿਣ ਲੱਗ ਗਿਆ, ਕਹਿੰਦਾ ਤੁਹਾਡੇ ਤੇ ਉਲਟੀ ਕਾਰਵਾਈ ਹੋ ਜਾਊਗੀ, ਕੁੜੀ ਤੁਹਾਡੇ ਘਰੇ ਮਰ ਗਈ, ਵੀ ਮੈਂ ਤੁਹਾਡੇ ਨਾਲ ਖੜਾ। ਕਹਿੰਦਾ ਮੈਂ ਤੁਹਾਨੂੰ ਬਾਲਣ ਵੀ ਦਿੰਦਾ, ਵੀ ਗਰੀਬ ਆ ਇਹ, ਬਾਲਣ ਦਿੰਦਾ ਇਹ
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਕੁੜੀ ਨਾਲ ਗਲਤ ਕੰਮ ਕੀਤਾ ਵਾ? ਤੁਹਾਨੂੰ ਕਿਵੇਂ ਪਤਾ?
ਜੀ। ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ, ਵੀਡੀਓ ਦੇ ਵਿੱਚ ਐਨ ਦਿਖ ਰਿਹਾ ਗਲਤ ਕੰਮ ਕਰਦਾ, ਸੈਕਸ ਵਗੈਰਾ ਕਰਦਾ ਕੁੜੀ ਨਾਲ ਉਹ। ਹਾਂਜੀ, ਵੀਡੀਓ 'ਚ ਦਿਖਦਾ ਹੈ ਜੀ। ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ, ਇਦਾਂ ਕਰਕੇ ਵੀਡੀਓ ਭੇਜ, ਤੈਨੂੰ ਪੈਸੇ ਦਊਂਗਾ, ਐਂ ਕਰੂੰਗਾ। ਬੱਚੀ ਸਾਡੀ ਨਾਬਾਲਗ ਸੀਗੀ ਜੀ।
ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਲਾਲਚ ਵੀ ਦਿੱਤਾ ਗਿਆ ਸੀਗਾ ਸੰਸਕਾਰ ਵੇਲੇ?
ਉਹਨਾਂ ਦੇ ਘਰਦਿਆਂ ਨੂੰ ਬੁਲਵਾਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਵੀ।
ਨਹੀਂ, ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀ ਪੈਸੇ?
ਹਾਂਜੀ ਹਾਂਜੀ, ਕਹਿੰਦੇ ਕਹਿੰਦੇ 7 ਲੱਖ ਲੈ ਲਓ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ ਵੀ 7 ਲੱਖ ਦੇਵਾਂਗੇ।
ਕੀ ਕਹਿ ਗਿਆ ਤੁਹਾਨੂੰ ਕਿਹੋ ਜਿਹਾ ਇਨਸਾਫ ਚਾਹੁੰਦੇ ਹੋ ਹੁਣ ਤੁਸੀਂ?
ਸਾਨੂੰ ਤਾਂ ਜੀ ਇਨਸਾਫ ਚਾਹੀਦਾ ਸਾਡੀ ਗੁੱਡੀ ਦੀ
ਹੁਣ ਕੀ ਮੰਗ ਕਰਦੇ?
ਕਿਸ ਤਰ੍ਹਾਂ ਦਾ ਚਾਹੁੰਦੇ ਹੋ ਤੁਸੀਂ ਇਨਸਾਫ?
ਬਸ।
ਅਸੀਂ ਤਾਂ ਉਹਨੂੰ ਸਜ਼ਾ ਦਿਵਾਉਣਾ ਹੀ ਚਾਹੁੰਦੇ ਆ।
ਹਾਂਜੀ ਸਰ।
ਮੇਰਾ ਨਾਮ ਰਜਨੀ ਆ, ਕੁੜੀ ਦੀ ਮਾਸੀ ਆ ਜੀ। ਜਦੋਂ ਅਸੀਂ ਕੁੜੀ ਨੂੰ ਆ ਕੇ ਦੇਖਿਆ, ਤਾਰਿਆ ਹੋਇਆ ਪਿਆ ਤੀ। ਅਸੀਂ ਕਿਹਾ ਵੀ ਕੁੜੀ ਦਾ ਪੋਸਟਮਾਸਟਮ ਕਰਾਉਣਾ। ਬਲਵੀਰ ਸਾਨੂੰ, ਮੇਰੇ ਜੇਠ ਨੂੰ ਤੇ ਮੇਰੇ ਘਰ ਵਾਲੇ ਨੂੰ ਪਰੇ ਲੈ ਗਿਆ। ਕਹਿੰਦੇ ਵੀ ਉਹਨਾਂ ਨੇ ਡੰਡ ਪਾਈ ਪਈ ਆ। ਰਿਸ਼ਤੇਦਾਰਾਂ ਨੇ ਵੀ ਉਹਨਾਂ ਨੂੰ ਕਿਹਾ ਵੀ ਛੇਤੀ ਤੋਂ ਛੇਤੀ ਸੰਸਕਾਰ ਕਰ ਦੇਣ, ਵੀ ਨਹੀਂ ਤਾਂ ਉਰੇ ਵੀ ਕੁੜੀ ਦੀ ਮਿੱਟੀ ਰੁਲੂਗੀ ਪਈ। ਅਸੀਂ ਕਿਹਾ ਵੀ ਇਹ ਕਦਮ ਅਸੀਂ ਨਹੀਂ ਕਰਨਾ, ਵੀ ਸਾਡੀ ਕੁੜੀ ਤਾਂ ਏਕਣੇ ਦੀ ਹੈ ਨਹੀਂ ਜਿੱਕਣੇ ਦੀ ਉਹ ਚਾਹੁੰਦਾ ਸੀ। ਫਿਰ ਕੁੜੀ ਨੂੰ ਵੀ ਅਸੀਂ ਫਿਰ ਅਸੀਂ ਲੋਕ ਖੁਲਵਾਇਆ ਸੀ, ਸਾਰਾ ਕੁਛ ਦੇਖਿਆ। ਵੀਡੀਓ ਦੇ ਵਿੱਚ ਕੁੜੀ ਨਾਲ ਗਲਤ ਕੰਮ ਕਰਾ ਰਿਹਾ ਸੀ। ਕਹਿੰਦਾ ਸੀ ਮੈਂ ਤੈਨੂੰ ਇੰਨੇ ਪੈਸੇ ਭੇਜੂੰਗਾ, ਤੂੰ ਮੇਰੇ ਨਾਲ ਇਹ ਗਲਤ ਕੰਮ, ਮੈਨੂੰ ਵੀਡੀਓ ਬਣਾ ਕੇ ਭੇਜ। ਫਿਰ ਕਹਿੰਦਾ ਛੇਤੀ ਤੋਂ ਛੇਤੀ ਭੇਜ ਵੀਡੀਓ, ਵੀ ਤੂੰ ਡਿਲੀਟ ਨਾ ਕਰੀ ਵੀਡੀਓ ਨੂੰ।
23/3 ਤਰੀਕ ਨੂੰ ਮੁਸਕਾਬਾਦ ਪਿੰਡ ਦੇ ਵਿੱਚ ਇੱਕ ਮਾਈਨਰ ਬੱਚੀ ਵੱਲੋਂ ਸੁਸਾਈਡ ਕਰ ਲਿਆ ਗਿਆ ਸੀ, ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਦੋਂ ਕਨਵੀਸ਼ਨ ਵੀ ਕਰ ਦਿੱਤਾ ਸੀ। ਸਾਡੇ ਕੋਲ ਅੱਜ ਜਿਹੜੀ ਇਨਫੋਰਮੇਸ਼ਨ ਆਈ ਸੀ ਮਦਰ ਵੱਲੋਂ, ਅਸੀਂ ਇਮੀਡੀਏਟਲੀ ਜਦੋਂ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਐਸਐਸਪੀ ਅਮਨੀਤ ਕੁੰਡਲ ਜੀ ਦੇ ਧਿਆਨ 'ਚ ਲਿਆਂਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਮੀਡੀਏਟਲੀ ਪਰਚਾ ਦਰਜ ਕੀਤਾ ਬਲਬੀਰ ਸਿੰਘ ਮੁਸਕਾਬਾਦ ਦੇ ਖਿਲਾਫ, ਜਿਹੜਾ ਹੈ ਕੋਈ ਮੈਸੇਜ ਵਗੈਰਾ ਜਿਹੜਾ ਅਸ਼ਲੀਲ ਮੈਸੇਜ ਨੂੰ ਭੇਜਦਾ ਸੀ, ਜਿਹਦੇ ਦੁੱਖੋਂ ਇਹਨੇ ਜਿਹੜਾ ਸੁਸਾਈਡ ਕੀਤਾ। ਤੇ ਬਲਬੀਰ ਸਿੰਘ ਦੇ ਖਿਲਾਫ ਇਮੀਡੀਏਟਲੀ ਜਿਹੜੀ FIR 67 number under section 305, 354 ਏ ਤੇ 12 ਪੋਕਸੋ ਐਕਟ ਤੇ 3 SC act ਇਹ ਦਰਜ ਕੀਤਾ। ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ ਅਸੀਂ ਮੁਲਜ਼ਮ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ।
ਕੁੜੀ ਦੀ ਕਿੰਨੀ ਕੁ ਉਮਰ ਸੀ?
ਬੱਚੀ ਦੀ ਉਮਰ 13 ਸਾਲ ਹੈ ਜੀ।
ਉਹ ਜਿਹੜਾ ਦੋਸ਼ੀ ਆ, ਉਹਦੇ ਨਾਲ ਕੀ ਸੰਬੰਧ ਸੀ ਉਹਦੇ?
ਉਹ ਦੋਸ਼ੀ ਦੇ ਇਹ ਬੱਚੀ ਤੇ ਇਹਦੀ ਮਦਰ ਦੋਸ਼ੀ ਦੇ ਘਰੇ ਕੁਛ ਟਾਈਮ ਪਹਿਲਾਂ ਕੰਮ ਕਰਨ ਜਾਂਦੇ ਸੀ। ਜਦੋਂ ਇਹਦੀ ਨੀਅਤ ਠੀਕ ਨਹੀਂ ਦਿਖੀ ਉਹਦੀ ਮਦਰ ਤੇ ਦੋਨੇ ਕੰਮ ਕਰਨੋਂ ਹਟ ਗਏ।
ਅਤੇ ਫਿਰ ਬੱਚੇ ਵੱਲੋਂ ਆਪਣੀ ਮਾਂ ਨੂੰ ਦੱਸਿਆ ਗਿਆ ਜਾਂ ਸੁਸਾਈਡ ਤੋਂ ਬਾਅਦ ਹੀ ਪਤਾ ਲੱਗਿਆ ਉਹਨਾਂ ਨੂੰ?
ਨਹੀਂ, ਸੁਸਾਈਡ ਤੋਂ ਬਾਅਦ ਹੀ ਪਤਾ ਲੱਗਿਆ।
ਕ੍ਰਿਮੇਸ਼ਨ ਆ ਸਰ ਜਿਹੜੀ ਕੀਤੀ ਗਈ ਆ, ਉਹ ਸੇਮ ਡੇ ਹੀ ਸੁਸਾਈਡ ਵਾਲੇ ਦਿਨ ਹੀ ਕਰਤੀ ਸੀ?
ਉਹ ਸੇਮ ਡੇ 3 ਘੰਟਿਆਂ ਦੇ ਵਿੱਚ ਹੀ ਕਰ ਦਿੱਤੀ।
ਤੇ ਪਰਿਵਾਰ ਵੱਲੋਂ ਪੁਲਿਸ ਨੂੰ ਕਿਉਂ ਦੱਸਿਆ ਗਿਆ ਜੀ?
ਇਹਦੇ ਬਾਰੇ ਤਾਂ ਹੁਣ ਪਰਿਵਾਰ ਨੂੰ ਹੀ ਦੱਸਿਆ ਸੀ। ਉਦੋਂ ਪਰਿਵਾਰ ਕਹਿੰਦੇ ਵੀ ਸਾਨੂੰ ਸ਼ੱਕ ਸ਼ੁਬਾ ਸੀ। ਜਦੋਂ ਬੱਚੇ ਦਾ ਮੋਬਾਈਲ ਵਗੈਰਾ ਦੇਖਿਆ, ਉਦੋਂ ਫਿਰ ਇਹ ਗੱਲ ਸਾਹਮਣੇ ਆਈ।
ਸੁਸਾਈਡ ਨੋਟ ਮਿਲਿਆ ਜੀ ਕੋਈ?
ਨਹੀਂ, ਸੁਸਾਈਡ ਨੋਟ ਨਹੀਂ।
ਤੇ ਕੁਛ ਦੱਸਿਆ ਗਿਆ ਵੀ ਉਹ ਬੱਚੀ ਨੂੰ ਕੁਛ ਹੋਰ ਵੀ ਸ਼ੋਸ਼ਣ ਕਰਦਾ ਸੀ ਜਾਂ ਸਰੀਰਕ ਸ਼ੋਸ਼ਣ, ਸਿਰਫ ਮੈਸੇਜ ਭੇਜਦਾ ਸੀ ਜੀ?
ਨਹੀਂ, ਹਜੇ ਜਿਹੜਾ ਇਹੀ ਆ ਮੋਬਾਈਲ ਅਸੀਂ ਦੋਨਾਂ ਦੇ, ਬੱਚੀ ਦਾ ਤੇ ਮੁਲਜ਼ਮ ਦਾ, ਦੋਨੇ ਅਸੀਂ ਸਾਈਬਰ ਸੈੱਲ ਨੂੰ ਭੇਜਾਂਗੇ। ਫੋਰੈਂਸਿਕ ਜਾਂਚ ਤੋਂ ਬਾਅਦ ਜਿਹੜੇ ਫੈਕਟ ਸਾਹਮਣੇ ਆਉਣਗੇ, ਉਹਦੇ ਅਨੁਸਾਰ ਜਿਹੜੀ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ।